ਇਸ ਸਾਲ 500 ਤੋਂ ਵੱਧ ਵਾਹਨ ਤੇਜ਼ ਰਫ਼ਤਾਰ ਦੇ ਨਾਲ ਕੀਤੇ ਗਏ ਜ਼ਬਤ। ਕਲੋਨਾ BC highway ਦੀ ਰਫ਼ਤਾਰ ਦੀ ਪਾਲਣਾ ਕਰਨ ਦੀ ਵਾਹਨਾਂ ਨੂੰ ਅਪੀਲ। ਕੈਨੇਡਾ ਪੋਸਟ ਤੇ ਯੂਨੀਅਨ ਦੇ ਦਰਮਿਆਨ ਵਿਚੋਲਗੀ ਦੀ ਗੱਲਬਾਤ ਹੋਈ ਮੁਅੱਤਲ। ਯੂਨੀਅਨ ਤੇ ਕੰਪਨੀ ਗੱਲਬਾਤ ਦੀ ਮੇਜ਼ ਤੇ ਸਨ। ਤੂਫਾਨ ਕਾਰਨ ਅੱਜ BC ਦੇ ਉੱਤਰੀ ਤੱਟ ਦੇ ਉੱਤੇ 50 ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਸੰਭਾਵਨਾ। ਵੀਰਵਾਰ ਨੂੰ ਰਾਤ 25 ਸੈਂਟੀਮੀਟਰ ਬਰਫ਼ ਹੋਰ ਪਵੇਗੀ। ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਲਿਬਰਲ ਕਾਕਸ ਦੀ ਮੀਟਿੰਗ ਦੇ ਵਿੱਚ ਅੱਗੇ ਵਧਦੇ ਹੋਏ ਸ਼ੈਂਪੇਨ ਨੇ ਕਿਹਾ ਹੈ ਕਿ ਔਟਵਾ ਇਸ ਗੱਲ ਦੇ ਉੱਤੇ ਸਹਿਮਤ ਹੈ ਕਿ ਇਸ ਨੂੰ ਸਰਹੱਦ ਤੇ ਹੋਰ ਸੰਪਤੀਆਂ ਦੇ ਨਾਲ ਦੁੱਗਣਾ ਹੋਣਾ ਚਾਹੀਦਾ ਹੈ ਤੇ ਉਹ ਪ੍ਰੀਮੀਅਰਾਂ ਨੂੰ ਸੰਘੀ ਸਰਕਾਰ ਦੇ ਨਾਲ ਕੰਮ ਕਰਨ ਲਈ ਵੀ ਕਹਿ ਰਹੇ ਨੇ। ਜਦੋਂ ਦਾ ਡੋਨਲਡ ਟਰੰਪ ਦੇ ਵੱਲੋਂ ਟੈਰਿਫ ਦੀ ਧਮਕੀ ਦਿੱਤੀ ਗਈ ਹੈ, ਉਦੋਂ ਤੋਂ ਹੀ ਇਹ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਾਰੇ ਪ੍ਰਧਾਨ ਮੰਤਰੀਆਂ ਨੂੰ ਅਪੀਲ ਹੈ ਕਿ ਮਿਲ ਕੇ ਕੰਮ ਕਰੋ। ਐਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਤੇ ਕਿਊਬਿਕ ਦੇ ਪ੍ਰੀਮੀਅਰ ਫਰਾਂਸਵਾ ਲੈਗੋ ਦੋਵਾਂ ਨੇ ਕਿਹਾ ਹੈ ਕਿ ਅਮਰੀਕਾ ਕੈਨੇਡਾ ਸਰਹੱਦ ਬਾਰੇ ਉਹਨਾਂ ਦੀਆਂ ਚਿੰਤਾਵਾਂ ਜਾਇਜ਼ ਨੇ ਤੇ ਉਹਨਾਂ ਨੂੰ ਹੱਲ ਕਰਨ ਦੀ ਵੀ ਲੋੜ ਹੈ। ਉਦਯੋਗ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਨੇ ਬੁੱਧਵਾਰ ਨੂੰ ਕਿਹਾ ਹੈ ਕਿ ਉਹਨਾਂ ਨੂੰ ਭਰੋਸਾ ਹੈ ਕਿ ਸਾਰੇ ਪ੍ਰੀਮੀਅਰ ਡੋਨਲਡ ਟਰੰਪ ਦੇ ਟੈਰਿਫ ਖਤਰੇ ਨਾਲ ਨਜਿੱਠਣ ਲਈ ਇੱਕ ਯੂਨੀਫਾਈਡ ਟੀਮ ਕੈਨੇਡਾ ਪਹੁੰਚ ਦੇ ਨਾਲ ਬੋਰਡ ਦੇ ਉੱਤੇ ਆਉਣਗੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਮੰਤਰੀਆਂ ਨਾਲ ਮੀਟਿੰਗ ਤੋਂ ਪਹਿਲਾਂ ਉਸ ਏਕਤਾ ਦੇ ਵਿੱਚ ਸ਼ੁਰੂਆਤੀ ਤਰੇੜਾਂ ਦੇ ਸੰਕੇਤਾਂ ਦੇ ਬਾਵਜੂਦ ਉਸ ਦਾ ਭਰੋਸਾ ਆਇਆ ਹੈ। ਟਰੰਪ ਨੇ ਸੋਮਵਾਰ ਨੂੰ ਸੋਸ਼ਲ ਮੀਡੀਆ ਤੇ ਕਿਹਾ ਕਿ ਜਦੋਂ ਤੱਕ ਕੈਨੇਡਾ ਤੇ ਮੈਕਸੀਕੋ ਗੈਰ ਕਾਨੂੰਨੀ ਸਰਹੱਦੀ ਲਾਂਘੇ ਨੂੰ ਬੰਦ ਨਹੀਂ ਕਰਦੇ ਤੇ ਫੈਂਟਨਿਲ ਵਰਗੇ ਨਸ਼ੀਲੇ ਪਦਾਰਥਾਂ ਨੂੰ ਅਮਰੀਕਾ ਵਿੱਚ ਦਾਖਲ ਹੋਣ ਤੋਂ ਰੋਕਦੇ, ਉਦੋਂ ਤੱਕ ਉਹ 25% ਟੈਰਿਫ ਲਗਾਉਣਗੇ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਤੇ ਕਿਊਬਿਕ ਦੇ ਪ੍ਰੀਮੀਅਰ ਫਰਾਂਸਵਾ ਲੈਗੋ ਦੋਵਾਂ ਨੇ ਕਿਹਾ ਹੈ ਕਿ ਅਮਰੀਕਾ ਕੈਨੇਡਾ ਸਰਹੱਦ ਬਾਰੇ ਉਹਨਾਂ ਦੀਆਂ ਚਿੰਤਾਵਾਂ ਜਾਇਜ਼ ਨੇ ਤੇ ਉਹਨਾਂ ਨੂੰ ਹੱਲ ਕਰਨ ਦੀ ਵੀ ਲੋੜ ਹੈ। ਕਿਊਬਿਕ ਸਿਟੀ ਦੇ ਵਿੱਚ ਬੁੱਧਵਾਰ ਸਵੇਰੇ ਲੈਗੋ ਨੇ ਕਿਹਾ ਹੈ ਕਿ ਟਰੂਡੋ ਨੂੰ ਆਉਣ ਵਾਲੇ ਰਾਸ਼ਟਰਪਤੀ ਨੂੰ ਭਰੋਸਾ ਦਿਵਾਉਣ ਦੇ ਲਈ ਇੱਕ ਯੋਜਨਾ ਪੇਸ਼ ਕਰਨੀ ਚਾਹੀਦੀ ਹੈ ਕਿ ਕੈਨੇਡਾ ਦੀ ਸਰਹੱਦ ਸੁਰੱਖਿਅਤ ਹੈ ਤੇ ਇਸ ਗੱਲ ਤੋਂ ਇਨਕਾਰ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿ ਕੋਈ ਸਮੱਸਿਆ ਹੈ। ਲਿਬਰਲ ਕਾਕਸ ਦੀ ਮੀਟਿੰਗ ਦੇ ਵਿੱਚ ਅੱਗੇ ਵਧਦੇ ਹੋਏ ਸ਼ੈਂਪੇਨ ਨੇ ਕਿਹਾ ਹੈ ਕਿ ਓਟਵਾ ਇਸ ਗੱਲ ਦੇ ਉੱਤੇ ਸਹਿਮਤ ਹੈ ਕਿ ਇਸ ਨੂੰ ਸਰਹੱਦ ਦੇ ਹੋਰ ਸੰਪਤੀਆਂ ਨਾਲ ਦੁੱਗਣਾ ਹੋਣਾ ਚਾਹੀਦਾ ਹੈ ਤੇ ਉਹ ਪ੍ਰੀਮੀਅਰਾਂ ਨੂੰ ਸੰਘੀ ਸਰਕਾਰ ਦੇ ਨਾਲ ਕੰਮ ਕਰਨ ਲਈ ਕਹਿ ਰਹੇ ਨੇ। ਉਹਨਾਂ ਕਿਹਾ ਕਿ ਸਾਰੇ ਪ੍ਰਧਾਨ ਮੰਤਰੀਆਂ ਨੂੰ ਅਪੀਲ ਹੈ ਕਿ ਮਿਲ ਕੇ ਕੰਮ ਕਰੋ, ਜਦੋਂ ਸੰਯੁਕਤ ਰਾਜ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਲਈ ਇਕਜੁੱਟ ਹੋਣਾ ਤੇ ਸੰਯੁਕਤ ਮੋਰਚਾ ਬਣਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ। ਉਹਨਾਂ ਅੱਗੇ ਕਿਹਾ ਕਿ ਟਰੰਪ ਨੇ ਜਿਹੜੇ ਮੁੱਦੇ ਉਠਾਏ ਨੇ, ਸਾਨੂੰ ਮਿਲ ਕੇ ਕੰਮ ਕਰਨਾ ਬਿਹਤਰ ਹੈ। NDP ਤੇ ਕੰਜ਼ਰਵੇਟਿਵਾਂ ਦੀ ਬੇਨਤੀ ਤੋਂ ਬਾਅਦ ਹਾਊਸ ਆਫ ਕਾਮਨਜ਼ ਨੇ ਮੰਗਲਵਾਰ ਰਾਤ ਨੂੰ ਧਮਕੀ ਤੇ ਐਮਰਜੈਂਸੀ ਬਹਿਸ ਵੀ ਕੀਤੀ। ਫਰੀਲੈਂਡ ਨੇ ਬਹਿਸ ਦੌਰਾਨ ਕਿਹਾ ਹੈ ਕਿ ਕੈਨੇਡਾ ਸੰਯੁਕਤ ਰਾਜ ਲਈ ਸਭ ਤੋਂ ਵੱਡਾ ਨਿਰਯਾਤ ਬਾਜ਼ਾਰ ਹੈ ਤੇ ਇਸ ਦੇ ਵਿੱਚ ਤੇਲ, ਬਿਜਲੀ ਤੇ ਨਾਜ਼ੁਕ ਖਣਿਜ ਵਰਗੀਆਂ ਜ਼ਰੂਰੀ ਚੀਜ਼ਾਂ ਵੀ ਸ਼ਾਮਿਲ ਨੇ। ਕੈਨੇਡਾ ਸੰਯੁਕਤ ਰਾਜ ਦੀ ਘਰੇਲੂ ਊਰਜਾ ਸਪਲਾਈ ਲਈ ਜ਼ਰੂਰੀ ਹੈ।
ਟਰੰਪ ਨੇ 18 ਮਹੀਨਿਆਂ ਦੇ ਅੰਦਰ ਅੰਦਰ ਅਮਰੀਕੀ ਊਰਜਾ ਬਿੱਲਾਂ ਨੂੰ ਅੱਧਾ ਕਰਨ ਦਾ ਵਾਅਦਾ ਕੀਤਾ ਹੈ, ਜੋ ਕਿ ਕੈਨੇਡੀਅਨ ਤੇਲ ਦੀ ਦਰਾਮਦ ਦੇ ਵਿੱਚ 25% ਪ੍ਰੀਮੀਅਮ ਜੋੜਨ ਦੇ ਮੁਸ਼ਕਿਲ ਹੋ ਸਕਦਾ ਹੈ। 2023 ਦੇ ਵਿੱਚ ਕੈਨੇਡੀਅਨ ਤੇਲ ਦਾ ਕੁੱਲ ਯੂਐਸ ਤੇਲ ਆਯਾਤ ਦਾ ਲਗਭਗ 2/3 ਹਿੱਸਾ ਸੀ ਤੇ ਯੂਐਸ ਤੇਲ ਦੀ ਸਪਲਾਈ ਦਾ ਲਗਭਗ 1/5 ਹਿੱਸਾ ਸੀ। ਫਰੀਲੈਂਡ ਨੇ ਇਹ ਵੀ ਕਿਹਾ ਹੈ ਕਿ ਦੋਵਾਂ ਦੇਸ਼ਾਂ ਦੀਆਂ ਕਾਨੂੰਨ ਲਾਗੂ ਕਰਨ ਵਾਲੀਆਂ ਤੇ ਸਰਹੱਦੀ ਏਜੰਸੀਆਂ ਚੀਨ ਵਰਗੇ ਦੇਸ਼ਾਂ ਤੋਂ ਆਉਣ ਵਾਲੇ ਫੈਂਟਨਿਲ ਨੂੰ ਰੋਕਣ ਲਈ ਕੰਮ ਕਰ ਰਹੀਆਂ ਨੇ। ਕੈਨੇਡਾ ਸਾਡੇ ਅਮਰੀਕੀ ਗੁਆਂਢੀਆਂ ਨਾਲ ਕੰਮ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹਨਾਂ ਦੀ ਉੱਤਰੀ ਸਰਹੱਦ ਪੂਰੀ ਤਰ੍ਹਾਂ ਸੁਰੱਖਿਅਤ ਹੈ। ਫਰੀਲੈਂਡ ਨੇ ਅਕਸਰ ਕੈਨੇਡੀਅਨਾਂ ਨੂੰ ਭਰੋਸਾ ਦਿਵਾਉਣ ਦੇ ਤਰੀਕੇ ਵਜੋਂ ਕਿ ਆਟਵਾ ਨੂੰ ਚੀਜ਼ਾਂ ਦੇ ਹੈਂਡਲ ਕਰਨ ਦੇ ਤਰੀਕੇ ਵਜੋਂ ਟੈਰਿਫ ਤੇ ਟਰੰਪ ਦੇ ਪਿਛਲੇ ਪੁਆਇੰਟ ਮੈਨ ਰਾਬਰਟ ਲਾਈਟਾਈਜ਼ਰ ਨਾਲ ਉਸ ਦੇ ਨਿੱਜੀ ਸਬੰਧਾਂ ਦੇ ਵੱਲ ਇਸ਼ਾਰਾ ਕੀਤਾ ਗਿਆ ਹੈ। ਪਰ ਯੂਐਸ ਵਪਾਰ ਪ੍ਰਤੀਨਿਧੀ ਦੀ ਮੁੱਖ ਕੈਬਨਿਟ ਸਥਿਤੀ ਇਸ ਵਾਰ ਲਾਈਟਾਈਜ਼ਰ ਦੇ ਸਾਬਕਾ ਚੀਫ ਆਫ ਸਟਾਫ ਜੈਮਿਸਨ ਗ੍ਰੀਰ ਕੋਲ ਜਾ ਰਹੀ ਹੈ। ਸ਼ੈਂਪੇਨ ਨੇ ਕਿਹਾ ਹੈ ਕਿ ਫਿਰ ਵੀ ਲਾਈਥਾਈਜ਼ਰ ਸੰਯੁਕਤ ਰਾਜ ਦੇ ਵਿੱਚ ਵਪਾਰ ਨੀਤੀ ਨੂੰ ਰੂਪ ਦੇਣ ਵਿੱਚ ਬੁਨਿਆਦੀ ਰਿਹਾ ਹੈ ਤੇ ਆਉਣ ਵਾਲੇ ਟਰੰਪ ਪ੍ਰਸ਼ਾਸਨ ਲਈ ਵਪਾਰ ਦੇ ਮੁੱਖ ਆਵਾਜ਼ਾਂ ਵਿੱਚੋਂ ਇੱਕ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੇ ਸਦਨ ਦੀ ਬਹਿਸ ਦੌਰਾਨ ਕਿਹਾ ਕਿ ਟਰੂਡੋ ਨੂੰ ਇਸ ਧਮਕੀ ਦੇ ਲਈ ਬਿਹਤਰ ਢੰਗ ਨਾਲ ਤਿਆਰ ਰਹਿਣਾ ਚਾਹੀਦਾ ਸੀ। ਉਹਨਾਂ ਕਿਹਾ ਕਿ ਰਾਸ਼ਟਰਪਤੀ ਟਰੰਪ ਕਹਿ ਰਹੇ ਨੇ ਕਿ ਉਹ ਅਜਿਹਾ ਕਰਨਗੇ, ਉਹ 3 ਹਫ਼ਤੇ ਪਹਿਲਾਂ ਚੁਣਿਆ ਗਿਆ ਸੀ। ਐਨਡੀਪੀ ਨੇ ਸੰਸਦ ਮੈਂਬਰ ਬਲੇਕ ਡੇਸ ਜਰਲਾਈਜ਼ ਨੇ ਕੈਨੇਡਾ ਨੂੰ ਸੰਯੁਕਤ ਰਾਜ ਤੋਂ ਦੂਰ ਆਪਣੇ ਵਪਾਰ ਦੇ ਵਿੱਚ ਵਿਭਿੰਨਤਾ ਲਿਆਉਣ ਲਈ ਕਿਹਾ ਹੈ। ਉਹਨਾਂ ਕਿਹਾ ਕਿ ਕੈਨੇਡਾ ਨੂੰ ਅਮਰੀਕਾ ਤੇ ਟਰੰਪ ਨੂੰ ਇਹ ਦਿਖਾਉਣ ਦੀ ਲੋੜ ਹੈ ਕਿ ਸਾਡੇ ਉਦਯੋਗ ਸਿਰਫ ਉੱਤਮ ਉਦਯੋਗ ਹੀ ਨਹੀਂ ਹਨ, ਸਭ ਤੋਂ ਵਧੀਆ ਗੁਣਵੱਤਾ ਵੀ ਪੈਦਾ ਕਰਦੇ ਨੇ, ਸਗੋਂ ਉਹ ਹੋਰ ਕਿਤੇ ਵੀ ਲੋੜੀਂਦੇ ਨੇ, ਜਿਵੇਂ ਕਿ ਯੂਰਪ, ਏਸ਼ੀਆ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਵੀ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਕੁਝ ਲਿਬਰਲ ਸੰਸਦ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਸੋਚਦੇ ਨੇ ਕਿ ਉਹਨਾਂ ਦੀ ਸਰਕਾਰ ਨੂੰ ਉਹਨਾਂ ਬਜ਼ੁਰਗਾਂ ਨੂੰ ਸ਼ਾਮਿਲ ਕਰਨ ਦੇ ਲਈ ਆਉਣ ਵਾਲੀ ਸਰਕਾਰੀ ਛੋਟ ਦੇ ਲਈ ਯੋਗਤਾ ਵਧਾਉਣ ਬਾਰੇ ਵਿਚਾਰ ਕਰਨਾ ਚਾਹੀਦਾ ਹੈ, ਜੋ ਹੁਣ ਕੰਮ ਨਹੀਂ ਕਰ ਰਹੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਸਰਕਾਰ ਕੁਝ ਵਸਤਾਂ ਤੇ ਸੰਘੀ ਵਿਕਰੀ ਟੈਕਸ ਜਿਹੜਾ ਉਸ ਨੂੰ ਅਸਥਾਈ ਤੌਰ ਦੇ ਉੱਤੇ ਹਟਾ ਕੇ ਤੇ ਬਸੰਤ ਰੁੱਤ ਦੇ ਵਿੱਚ ਕੰਮ ਕਰਨ ਵਾਲੇ ਕੈਨੇਡੀਅਨਾਂ ਨੂੰ $250 ਦੇ ਚੈੱਕ ਭੇਜ ਕੇ ਰਹਿਣ ਸਹਿਣ ਦੀਆਂ ਲਾਗਤਾਂ ਬਾਰੇ ਚਿੰਤਾਵਾਂ ਦਾ ਜਵਾਬ ਦੇ ਰਹੇ ਨੇ। ਐਨਡੀਪੀ ਆਗੂ ਜਗਮੀਤ ਸਿੰਘ ਨੇ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਉਹਨਾਂ ਦੀ ਪਾਰਟੀ ਇਸ ਕਦਮ ਦਾ ਸਮਰਥਨ ਕਰੇਗੀ, ਪਰ ਹੁਣ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਉਹਨਾਂ ਜਾਂਚਾਂ ਦੇ ਲਈ ਯੋਗਤਾ ਦਾ ਵਿਸਤਾਰ ਕਰਨਾ ਚਾਹੀਦਾ ਹੈ, ਤਾਂ ਜੋ ਗੈਰ ਕਾਰਜਸ਼ੀਲ ਬਜ਼ੁਰਗਾਂ ਤੇ ਉਹਨਾਂ ਲੋਕਾਂ ਨੂੰ ਸ਼ਾਮਿਲ ਕੀਤਾ ਜਾ ਸਕੇ ਜੋ ਅਪੰਗਤਾ ਸਹਾਇਤਾ ਤੇ ਨਿਰਭਰ ਕਰਦੇ ਨੇ। ਉਪਾਵਾਂ ਨੂੰ ਹਕੀਕਤ ਬਣਾਉਣ ਦੇ ਲਈ ਲਿਬਰਲਾਂ ਨੂੰ ਹਾਊਸ ਆਫ ਕਾਮਨਸ ਦੇ ਵਿੱਚ ਐਨਡੀਪੀ ਜਾਂ ਕਿਸੇ ਹੋਰ ਵਿਰੋਧੀ ਪਾਰਟੀ ਦੇ ਸਮਰਥਨ ਦੀ ਲੋੜ ਹੈ। ਇਹ ਪੁੱਛੇ ਜਾਣ ਤੇ ਕਿ ਕੀ ਛੋਟਾਂ ਹੋਰ ਲੋਕਾਂ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਤਾਂ ਸੀਨੀਅਰ ਮੰਤਰੀ ਸਟੀਵਨ ਮੈਕਕੈਨਨ ਦਾ ਕਹਿਣਾ ਹੈ ਕਿ ਸਰਕਾਰ ਨੇ ਘੱਟ ਆਮਦਨੀ ਵਾਲੇ ਬਜ਼ੁਰਗਾਂ ਦੀ ਮਦਦ ਲਈ ਕਈ ਲਾਭ ਬਣਾਏ ਨੇ। ਪਰ ਹਫ਼ਤਾਵਾਰੀ ਲਿਬਰਲ ਕਾਕਸ ਦੀ ਮੀਟਿੰਗ ਤੋਂ ਬਾਅਦ ਮਿਲਟਨ ਦੇ ਐਮਪੀ ਐਡਮ ਵੈਨ ਕੋਵਰਡੇਨ ਨੇ ਕਿਹਾ ਹੈ ਕਿ ਉਹ ਬਜ਼ੁਰਗਾਂ ਦੀ ਮਦਦ ਕਰਨ ਦੇ ਵਿੱਚ ਵਧੇਰੇ ਐਂਬੀਸ਼ਨਸ ਦੇਖਣਾ ਚਾਹੁੰਦੇ ਨੇ ਤੇ ਥੰਡਰ ਬੇ ਰੇਨੀ ਰਿਵਰ ਦੇ ਐਮਪੀ ਮਾਰਕਸ ਨੇ ਕਿਹਾ ਹੈ ਕਿ ਜੇਕਰ ਸਰਕਾਰ ਬਜ਼ੁਰਗਾਂ ਨੂੰ ਭੁਗਤਾਨਾਂ ਦੇ ਵਿੱਚ ਸ਼ਾਮਿਲ ਕਰਨ ਦੀ ਸਮਰੱਥਾ ਰੱਖ ਸਕਦੀ ਹੈ ਤਾਂ ਇਸ ਨੂੰ ਮੁਸ਼ਕਿਲ ਕਰਨਾ ਜਿਹੜਾ ਹੈ, ਇਸ ਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਬਲਾਕ ਕਿਊਬੈਕਵਾ ਸਰਕਾਰ ਨੂੰ ਪੂਰੀ ਤਰ੍ਹਾਂ ਸੇਵਾ ਮੁਕਤ ਹੋਣ ਵਾਲੇ ਬਜ਼ੁਰਗਾਂ ਨੂੰ ਛੋਟ ਦੀ ਪੇਸ਼ਕਸ਼ ਕਰਨ ਲਈ ਵੀ ਬੁਲਾ ਰਹੀ ਹੈ। ਕੈਨੇਡਾ ਪੋਸਟ ਅਤੇ Canadian Union of Post Workers ਦਰਮਿਆਨ ਗੱਲਬਾਤ ਜਿਹੜੀ ਹੈ ਉਹ ਫਿਲਹਾਲ ਤਾਂ ਠੱਪ ਹੋਈ ਬੈਠੀ ਹੈ। ਫੈਡਰਲ ਸਰਕਾਰ ਦੇ ਵੱਲੋਂ ਨਿਯੁਕਤ ਵਿਚੋਲਗੀ ਅਧਿਕਾਰੀ ਨੇ ਗੱਲਬਾਤ ਨੂੰ ਅਸਥਾਈ ਤੌਰ ਦੇ ਉੱਤੇ ਤਾਂ ਮੁਅੱਤਲ ਕੀਤਾ ਹੈ। ਇਸ ਮਾਮਲੇ ਨੂੰ ਲੈ ਕੇ ਸੁਲਝਾਉਣ ਦੀ ਕੋਸ਼ਿਸ਼ ਬਾਰ-ਬਾਰ ਕੀਤੀ ਜਾ ਰਹੀ ਹੈ, ਪਰ ਹਜੇ ਇਹ ਮਸਲਾ ਵੀ ਪਾਣੀ 'ਚ ਮਧਾਣੀ ਦੀ ਤਰ੍ਹਾਂ ਹੀ ਬਣਿਆ ਹੋਇਆ ਹੈ। ਕੈਨੇਡਾ ਦੇ ਲੇਬਰ ਮੰਤਰੀ ਸਟੀਵਨ ਮੈਕਲੇਨਨ ਨੇ ਇਹ ਕਿਹਾ ਹੈ ਕਿ ਕਈ ਦਿਨਾਂ ਦੀ ਗੱਲਬਾਤ ਤੋਂ ਬਾਅਦ ਵੀ ਉਹਨਾਂ ਦੀ ਜਿਹੜੀ ਮੁਲਾਂਕਣ ਇਹ ਹੈ ਕਿ ਇਸ ਸਮੇਂ ਵਿਚੋਲਗੀ ਦੇ ਸਫਲ ਹੋਣ ਦੇ ਲਈ ਨਾਜ਼ੁਕ ਮੁੱਦਿਆਂ ਦੇ ਉੱਤੇ ਦੋਵੇਂ ਧਿਰਾਂ ਇੱਕ ਦੂਜੇ ਤੋਂ ਬਹੁਤ ਦੂਰ ਨੇ। ਉਮੀਦ ਹੈ ਕਿ ਵਿਚੋਲਗੀ ਦੀਆਂ ਗਤੀਵਿਧੀਆਂ ਦੇ ਵਿੱਚ ਇਹ ਵਿਰਾਮ ਦੋਵਾਂ ਧਿਰਾਂ ਨੂੰ ਆਪਣੀਆਂ ਸਥਿਤੀਆਂ ਦਾ ਮੁੜ ਮੁਲਾਂਕਣ ਕਰਨ ਤੇ ਨਵੇਂ ਸੰਕਲਪ ਦੇ ਨਾਲ ਸੌਦੇਬਾਜ਼ੀ ਦੀ ਮੇਜ਼ ਦੇ ਉੱਤੇ ਵਾਪਸ ਜਾਣ ਦੀ ਇਜਾਜ਼ਤ ਦੇਵੇਗਾ। ਬੁੱਧਵਾਰ ਦੁਪਹਿਰ ਨੂੰ ਲਿਬਰਲ ਕਾਕਸ ਦੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੈਕਲੇਨਨ ਨੇ ਕਿਹਾ ਕਿ ਉਹ ਬਹੁਤ ਨਿਰਾਸ਼ ਨੇ। ਲੇਬਰ ਮੰਤਰੀ ਨੇ ਕੈਨੇਡਾ ਪੋਸਟ ਅਤੇ ਯੂਨੀਅਨ ਦੋਵਾਂ ਨੂੰ ਬਾਅਦ ਦੁਪਹਿਰ ਉਹਨਾਂ ਨਾਲ ਮਿਲਣ ਲਈ ਵੀ ਕਿਹਾ ਹੈ। ਸੋ ਹੋ ਸਕਦਾ ਹੈ ਕਿ ਮੁਲਾਕਾਤ ਅੱਜ ਹੋ ਜਾਵੇ, ਜਿਵੇਂ ਕਿ ਸਾਰੇ ਵਿਵਾਦਾਂ ਦੇ ਵਿੱਚ ਹੁੰਦਾ ਹੈ। ਉਹਨਾਂ ਨੇ ਵੀ ਦੱਸਿਆ ਜਾਏਗਾ ਕਿ ਉਹ ਇਕੱਲੇ ਇਸ ਵਿਵਾਦ ਦੇ ਨਤੀਜਿਆਂ ਤੇ ਇਸ ਦੇ ਹੱਲ ਦੇ ਲਈ ਜ਼ਿੰਮੇਵਾਰ ਨੇ। ਲੇਬਰ ਮੰਤਰੀ ਨੇ ਕਿਹਾ ਹੈ ਕਿ ਜਿਵੇਂ ਹੀ ਅਰਥਪੂਰਨ ਸੌਦੇਬਾਜ਼ੀ ਦੀ ਗੱਲਬਾਤ ਦੁਬਾਰਾ ਸ਼ੁਰੂ ਹੋ ਸਕਦੀ ਹੋਵੇਗੀ ਤਾਂ ਵਿਸ਼ੇਸ਼ ਵਿਚੋਲਗੀ ਅਧਿਕਾਰੀ ਦੋਵਾਂ ਧਿਰਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਵਾਪਸੀ ਕਰਨਗੇ। 15 ਨਵੰਬਰ ਤੋਂ ਕੈਨੇਡਾ ਪੋਸਟ ਦੇ 55,000 ਵਰਕਰ ਹੜਤਾਲ ਤੇ ਨੇ। ਵਰਕਰਾਂ ਦੀ ਯੂਨੀਅਨ ਤੇ ਕਰਾਊਨ ਕਾਰਪੋਰੇਸ਼ਨ ਦਰਮਿਆਨ ਇੱਕ ਸਾਲ ਤੋਂ ਨਵੇਂ ਸਮਝੌਤੇ ਦੇ ਉੱਤੇ ਗੱਲਬਾਤ ਚੱਲ ਰਹੀ ਸੀ, ਪਰ ਗੱਲਬਾਤ ਬੇਨਤੀਜਾ ਰਹਿਣ ਕਰਕੇ ਹੜਤਾਲ ਸ਼ੁਰੂ ਹੋ ਗਈ ਸੀ। 18 ਨਵੰਬਰ ਤੋਂ ਫੈਡਰਲ ਸਰਕਾਰ ਦੇ ਦੁਆਰਾ ਨਿਯੁਕਤ ਵਿਸ਼ੇਸ਼ ਵਿਚੋਲਗੀ ਅਧਿਕਾਰੀ ਦੋਵਾਂ ਧਿਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਯੂਨੀਅਨ ਅਗਲੇ 4 ਸਾਲਾਂ ਦੌਰਾਨ 22% ਦੀ ਤਨਖਾਹ ਵਾਧੇ ਦੀ ਮੰਗ ਕਰ ਰਹੀ ਹੈ। ਕੈਨੇਡਾ ਪੋਸਟ ਇਸ ਤੋਂ ਅੱਧੇ ਦੀ ਪੇਸ਼ਕਸ਼ ਕਰ ਚੁੱਕੀ ਹੈ। ਦੋਵੇਂ ਧਿਰਾਂ ਜਿਹੜੀਆਂ ਬੈਨੀਫਿਟਸ, ਕੰਮਕਾਜੀ ਸਥਿਤੀਆਂ ਤੇ ਕੰਪਨੀ ਦੇ ਹਫ਼ਤੇ ਦੇ ਵਿੱਚ 7 ਦਿਨ ਡਿਲੀਵਰੀ ਦੀ ਇੱਛਾ ਵਰਗੇ ਮੁੱਦਿਆਂ ਦੇ ਉੱਤੇ ਵੀ ਗੱਲਬਾਤ ਕਰ ਰਹੇ ਨੇ। ਪੀਲ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਔਰਤਾਂ ਦੇ ਨਾਲ ਛੇੜਛਾੜ ਤੇ ਜਿਨਸੀ ਹਮਲਾ ਕਰਨ ਦੇ ਮਾਮਲੇ ਦੇ ਵਿੱਚ ਅਰਸ਼ਦੀਪ ਸਿੰਘ ਨਾਮ ਦੇ ਇੱਕ 23 ਸਾਲਾ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਮਾਮਲੇ ਦੀ ਜਾਂਚ ਜਾਰੀ ਹੈ। ਪੀਲ ਰੀਜਨਲ ਪੁਲਿਸ ਦੇ ਵੱਲੋਂ 27 ਸਾਲ ਦੇ ਅਰਸ਼ਦੀਪ ਸਿੰਘ ਨੂੰ ਵਾਇਲੈਂਟ ਸੈਕਸ਼ੂਅਲ ਅਸੌਲਟ ਲਈ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵੱਲੋਂ ਸਾਊਥ ਏਸ਼ੀਅਨ ਮੂਲ ਦੀਆਂ ਕੁੜੀਆਂ ਨੂੰ ਇਹ ਕਹਿ ਕੇ ਰਾਈਡ ਆਫਰ ਕੀਤੀ ਜਾਂਦੀ ਸੀ ਕਿ ਉਹ ਇੱਕ ਰਾਈਡ ਸ਼ੇਅਰਿੰਗ ਕੰਪਨੀ ਲਈ ਕੰਮ ਕਰਦਾ ਹੈ ਤੇ ਬਾਅਦ ਦੇ ਵਿੱਚ ਉਹ ਕਾਰ ਨੂੰ ਕਿਸੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਜਿਨਸੀ ਛੇੜਛਾੜ ਨੂੰ ਅੰਜਾਮ ਦਿੰਦਾ ਸੀ। ਪੁਲਿਸ ਮੁਤਾਬਕ ਉਸ ਦੇ ਵੱਲੋਂ 20 ਸਾਲ ਦੀ ਉਮਰ ਦੇ ਲਗਭਗ ਸਾਊਥ ਏਸ਼ੀਅਨ ਕੁੜੀਆਂ ਨੂੰ ਟਾਰਗੇਟ ਕੀਤਾ ਜਾਂਦਾ ਸੀ, ਜਿਸ ਦੇ ਬਾਅਦ ਪੁਲਿਸ ਦੇ ਵੱਲੋਂ ਕਮਿਊਨਿਟੀ ਸਹਿਯੋਗ ਅਤੇ ਤਿੰਨ ਕੁੜੀਆਂ ਦੀਆਂ ਸ਼ਿਕਾਇਤਾਂ ਦੇ ਆਧਾਰ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ।
On November 20th, Arshdeep Singh, a 22-year-old man from Brampton, was arrested in London, Ontario, and charged with multiple counts of sexual assault and criminal code offences. This included sexual assault, sexual assault with a weapon, sexual assault by strangulation, robbery, three counts of kidnapping, and two counts of utter threats. I have to say it was made based out of support from our community in response to the public safety advisory that we did, but also the dedication and the commitment, as you heard from the chair and I reiterated, of the investigative team that you see behind us. They demonstrated the gold standard in investigations, and we're committed to finding the person responsible and for preventing them from harming other people in our community.
Peel regional police ਨੇ ਡਿਪਟੀ ਚੀਫ ਦੇ ਮੁਤਾਬਕ ਇਸ ਦੇ ਵੱਲੋਂ ਇੱਕ ਦਿਨ ਦੇ ਵਿੱਚ ਤਿੰਨ ਅਜਿਹੀਆਂ ਸੰਗੀਨ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀਆਂ ਸ਼ਿਕਾਇਤਾਂ ਪੁਲਿਸ ਨੂੰ ਪ੍ਰਾਪਤ ਹੋਈਆਂ। ਉਹਨਾਂ ਆਖਿਆ ਕਿ ਪਬਲਿਕ ਸੇਫਟੀ ਪੁਲਿਸ ਲਈ ਸਭ ਤੋਂ ਮਹੱਤਵਪੂਰਨ ਹੈ, ਖਾਸ ਕਰਕੇ ਜੈਂਡਰ ਬੇਸਡ ਵਾਇਲੈਂਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ।
She was then driven to the area of Highway 27 and Nashville Road in the city of Vaughan, where she was sexually assaulted. On the same day, an adult female was waiting at a bus stop in the area of Gore Ridge Crescent and Via Romano Way in the city of Brampton. The same black four-door sedan approached her and identified themselves again as a rideshare service operator offering a ride. The female was then driven to the area of Highway 50, south of Gore Road, in the city of Brampton, where once again that survivor was sexually assaulted. That survivor was waiting at that bus stop to go to school. On the morning of Saturday, November 16th, an adult female victim, again waiting at a bus stop in the area of Airport Road and Humber West Parkway in Brampton, was approached by another, or by a four-door sedan, again being offered a ride. The female was driven to the area of Countryside Drive, just west of Airport Road, where she, too, was sexually assaulted. During the investigation, information around these incidents and the suspect was collected and shared through several public safety advisories. The information that was collected included details around their language, which was that the male spoke both English and Punjabi. We issued those public safety advisories in both of those languages to ensure that the people that were being affected and targeted by these crimes would be aware.
Police ਨੇ ਅਪੀਲ ਕੀਤੀ ਹੈ ਕਿ ਕੋਈ ਵੀ ਇਸ ਤਰ੍ਹਾਂ ਦੀ ਅਣਅਧਿਕਾਰਤ ਜਾਂ ਬਿਨਾਂ ਜਾਣ ਪਹਿਚਾਣ ਤੋਂ ਰਾਈਡ ਸ਼ੇਅਰਿੰਗ ਦੀ ਵਰਤੋਂ ਨਾ ਕਰੋ ਅਤੇ ਜੇਕਰ ਅਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਪੁਲਿਸ ਨਾਲ ਜ਼ਰੂਰ ਸੰਪਰਕ ਕੀਤਾ ਜਾਏ।
I would like to remind everyone to not accept any unsolicited rides or services.
Again, on behalf of our police service, we are committed to ensuring that gender-based violence, and the reality is, on behalf of our entire region, this week we kicked off the Break the Silence campaign, which is a campaign aimed towards increasing education, aimed at prevention, and really addressing the issues of gender-based violence. It cannot and will not be accepted in Peel Region.
ਬੇਸ਼ੱਕ ਸ਼ਿਕਾਇਤਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਸ ਸੰਭਾਵੀ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਪਰ ਅਜਿਹੀਆਂ ਕਿੰਨੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਹੋਣਗੀਆਂ, ਉਹ ਫਿਲਹਾਲ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪਰ ਇਹ ਵਰਤਾਰਾ ਮੰਦਭਾਗਾ ਤੇ ਨਿੰਦਣਯੋਗ ਹੈ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਮਾਊਂਟਿਸ ਦਾ ਕਹਿਣਾ ਹੈ ਕਿ BC ਦੇ ਵਿੱਚ ਪੁਲਿਸ ਦੇ ਦੁਆਰਾ ਨਵੀਂ ਡਰੱਗ ਨਿਰਮਾਣ ਸੁਪਰ ਲੈਬ ਦਾ ਪਰਦਾਫਾਸ਼ ਕਰਨ ਤੋਂ ਬਾਅਦ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬਰਨਬੀ RCMP detachment ਨੇ ਕਿਹਾ ਹੈ ਕਿ ਅਧਿਕਾਰੀਆਂ ਨੇ 16 ਤੇ 17 ਅਕਤੂਬਰ ਨੂੰ ਲੋਅਰ ਮੇਨਲੈਂਡ ਖੇਤਰ ਦੇ ਵਿੱਚ ਚਾਰ ਸੰਪਤੀਆਂ ਤੇ ਖੋਜ ਵਾਰੰਟ ਲਾਗੂ ਕਰਨ ਤੋਂ ਪਹਿਲਾਂ ਕਾਰਵਾਈ ਦੀ ਜਾਂਚ ਦੇ ਵਿੱਚ 6 ਮਹੀਨੇ ਬਿਤਾਏ। ਇਹਨਾਂ ਜਾਇਦਾਦਾਂ ਦੇ ਵਿੱਚੋਂ ਇੱਕ ਲੈਂਗਲੇ ਦੇ ਵਿੱਚ ਇੱਕ ਪੇਂਡੂ ਫਾਰਮ, ਜਿਸ ਨੂੰ ਪੁਲਿਸ ਨੇ ਇੱਕ ਸੁਪਰ ਲੈਬ ਦੇ ਵਜੋਂ ਦਰਸਾਇਆ ਹੈ, ਜੋ ਕਥਿਤ ਤੌਰ ਤੇ ਇੱਕ ਹਫ਼ਤਾਵਾਰੀ ਆਧਾਰ ਦੇ ਉੱਤੇ ਕਈ ਕਿਲੋਗ੍ਰਾਮ ਫੈਂਟਾਨਿਲ ਪੈਦਾ ਕਰਨ ਦੀ ਸਮਰੱਥ ਸੀ। ਪੁਲਿਸ ਦੇ ਅਨੁਸਾਰ ਜਾਂਚਕਰਤਾਵਾਂ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਸੰਭਾਵੀ ਘਾਤਕ ਡਰੱਗ ਦੇ ਉਤਪਾਦਨ ਦੇ ਵਿੱਚ ਵਰਤੇ ਗਏ ਸੈਂਕੜੇ ਕਿਲੋਗ੍ਰਾਮ ਰਸਾਇਣ ਜ਼ਬਤ ਕੀਤੇ। RCMP ਨੇ ਕਿਹਾ ਹੈ ਕਿ ਹੋਰ ਤਿੰਨ ਸ਼ੱਕੀ ਵਿਅਕਤੀਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ ਸੀ, ਜੋ ਡਰੱਗਜ਼ ਬਣਾਉਣ ਦੇ ਵਿੱਚ ਸ਼ਾਮਿਲ ਸਨ। ਪੁਲਿਸ ਨੇ ਕਿਹਾ ਹੈ ਕਿ ਅਧਿਕਾਰੀਆਂ ਨੇ ਗੁਪਤ ਲੈਬ ਨੂੰ ਖਤਮ ਕਰਨ ਤੇ ਦੂਸ਼ਿਤ ਸਮੱਗਰੀ ਦੇ ਨਿਪਟਾਰੇ ਦੇ ਲਈ 3 ਦਿਨ ਬਿਤਾਏ। ਲੈਬ ਦੀ ਖੋਜ ਤੇ ਜਿਹੜੇ ਨੇ ਜ਼ਬਤ ਕੁਝ ਦਿਨ ਪਹਿਲਾਂ ਮਾਊਂਟਿਸ ਦੇ ਦੁਆਰਾ BC ਦੇ ਵਿੱਚ ਇੱਕ ਪੇਂਡੂ ਜਾਇਦਾਦ ਤੇ ਕੈਨੇਡੀਅਨ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਤੇ ਸਭ ਤੋਂ ਵਧੀਆ ਜਿਹੜੀ ਹੈ ਉਹ ਡਰੱਗ ਉਤਪਾਦਨ ਲੈਬ ਦੇ ਵਜੋਂ ਛਾਪੇਮਾਰੀ ਕਰਨ ਤੋਂ ਕੁਝ ਦਿਨ ਪਹਿਲਾਂ ਹੋਈ ਸੀ। ਫੈਡਰਲ RCMP ਦੇ ਪੈਸੀਫਿਕ ਖੇਤਰ ਦੇ ਲਈ ਸਹਾਇਕ ਕਮਿਸ਼ਨਰ ਨੇ ਕਿਹਾ ਕਿ ਕੈਮਲੂਪਸ ਦੇ ਪੂਰਬ ਦੇ ਵਿੱਚ ਖੋਜੀ ਗਈ ਸੁਪਰ ਲੈਬ ਦੇ ਵਿੱਚ ਦਵਾਈ ਦੇ ਬੰਦ ਹੋਣ ਤੇ 95 ਮਿਲੀਅਨ ਘਾਤਕ ਖੁਰਾਕਾਂ ਦਾ ਉਤਪਾਦਨ ਕਰਨ ਦੇ ਲਈ ਕਾਫੀ ਫੈਂਟਨਿਲ ਤੇ ਕੈਮੀਕਲ ਸਨ। ਪੁਲਿਸ ਦਾ ਕਹਿਣਾ ਹੈ ਕਿ ਅਜਿਹੇ ਵੱਡੇ ਪੈਮਾਨੇ ਤੇ ਨਸ਼ੀਲੇ ਪਦਾਰਥਾਂ ਦੇ ਉਤਪਾਦਨ ਦੀਆਂ ਸਹੂਲਤਾਂ ਦੇ ਪਿੱਛੇ ਸੰਗਠਿਤ ਅਪਰਾਧ ਹੋਣ ਦੀ ਸੰਭਾਵਨਾ ਹੈ। ਇਹ ਲੈਬ ਸਿੱਧੇ ਤੌਰ ਤੇ BC ਦੇ ਵਿੱਚ ਸ਼ਾਮਿਲ ਗੈਂਗਾਂ ਦੇ ਨਾਲ ਜੁੜੀ ਹੋਈ ਹੈ। ਇਸ ਤਰ੍ਹਾਂ ਦੀ ਡਰੱਗ ਸੁਪਰ ਲੈਬ ਸਮੁੱਚੇ ਭਾਈਚਾਰੇ ਲਈ ਜਨਤਕ ਸੁਰੱਖਿਆ ਲਈ ਗੰਭੀਰ ਖਤਰਾ ਪੈਦਾ ਕਰਦੀ ਹੈ। ਇਹ ਪ੍ਰਤੀਤ ਹੁੰਦਾ ਹੈ ਕਿ ਇਸ ਲੈਬ ਦੇ ਵਿੱਚ ਤਿਆਰ ਕੀਤਾ ਜਾ ਰਿਹਾ ਫੈਂਟਨਿਲ ਵਿਆਪਕ ਤੌਰ ਦੇ ਉੱਤੇ ਵੰਡਿਆ ਜਾ ਰਿਹਾ ਸੀ, ਸੰਭਾਵਿਤ ਤੌਰ ਤੇ ਇਸ ਪ੍ਰਾਂਤ ਤੇ ਦੇਸ਼ ਭਰ ਦੇ ਵਿੱਚ ਓਵਰਡੋਜ਼ ਦੇ ਵਿੱਚ ਯੋਗਦਾਨ ਪਾ ਰਿਹਾ ਸੀ। ਗ੍ਰਿਫਤਾਰ ਕੀਤੇ ਗਏ ਦੋ ਵਿਅਕਤੀਆਂ ਦੇ ਖਿਲਾਫ ਕੋਈ ਦੋਸ਼ ਨਹੀਂ ਲਗਾਇਆ ਗਿਆ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਜਾਰੀ ਹੈ। ਜਨਵਰੀ ਤੋਂ ਕਲੋਨਾ BC highway petrol ਨੇ ਬਹੁਤ ਜ਼ਿਆਦਾ ਰਫ਼ਤਾਰ ਤੇ ਹਮਲਾਵਰ ਡਰਾਈਵਿੰਗ ਦੇ ਲਈ 545 ਵਾਹਨਾਂ ਨੂੰ ਰੋਕਿਆ ਤੇ ਜ਼ਬਤ ਕੀਤਾ ਹੈ। ਪੁਲਿਸ ਵਾਹਨ ਚਾਲਕਾਂ ਨੂੰ ਹੌਲੀ ਕਰਨ ਦੇ ਲਈ ਚੇਤਾਵਨੀ ਦੇ ਰਹੀ ਹੈ। ਖਾਸ ਤੌਰ ਤੇ ਸਰਦੀਆਂ ਦੇ ਨੇੜੇ ਆਉਣ ਦੇ ਨਾਲ ਡਰਾਈਵਰਾਂ ਨੂੰ ਸੜਕ ਤੇ ਮਾੜੇ ਹਾਲਾਤਾਂ ਨੂੰ ਠੀਕ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਬਹੁਤ ਜ਼ਿਆਦਾ ਰਫ਼ਤਾਰ ਸਭ ਤੋਂ ਵੱਧ ਰੋਕਥਾਮ ਦੇ ਯੋਗ ਸਥਿਤੀਆਂ ਦੇ ਵਿੱਚੋਂ ਇੱਕ ਹੈ।
ਨਿਰਧਾਰਤ ਸੀਮਾ ਤੋਂ ਵੱਧ 41 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਯਾਤਰਾ ਕਰਨ ਵਾਲੇ ਵਾਹਨ ਮਾਲਕ ਦੇ ਖਰਚੇ ਤੇ 7 ਦਿਨਾਂ ਦੇ ਲਈ ਵਾਹਨ ਜ਼ਬਤ ਕੀਤੇ ਜਾਣਗੇ। ਸਤੰਬਰ ਦੇ ਵਿੱਚ ਜ਼ਬਤ ਕਰਨ ਤੇ ਖਿੱਚਣ ਦੀਆਂ ਦਰਾਂ ਦੇ ਵਿੱਚ ਵਾਧਾ ਹੋਇਆ ਹੈ, ਜਿਸ ਦੀ ਟਿਕਟ ਹੁਣ $368 ਤੋਂ $483 ਦੇ ਜਿਹੜੇ ਨੇ ਉਹ ਵਿਚਕਾਰ ਹੈ। ਜੁਰਮਾਨੇ ਦੇ ਸਿਖਰ ਤੇ ਸਪੀਡ ਦੋਸ਼ੀ ਡਰਾਈਵਰਾਂ ਦੇ ਲਾਇਸੈਂਸ, ਬੀਮਾ ਪ੍ਰੀਮੀਅਮਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ ਤੇ ਸੰਭਾਵਿਤ ਤੌਰ ਤੇ ਡਰਾਈਵਿੰਗ ਦੀ ਮਨਾਹੀ ਦੇ ਨਤੀਜੇ ਵਜੋਂ ਇਹ ਹੋ ਸਕਦੇ ਨੇ। ਪੁਲਿਸ ਦੇ ਅਨੁਸਾਰ ਖਰਾਬ ਡਰਾਈਵਿੰਗ ਤੋਂ ਬਾਅਦ ਬਹੁਤ ਜ਼ਿਆਦਾ ਰਫ਼ਤਾਰ ਗੰਭੀਰ ਸੱਟਾਂ ਦੇ ਉੱਤੇ ਘਾਤਕ ਜਿਹੜੀ ਹੈ ਟੱਕਰਾਂ ਦੇ ਪ੍ਰਮੁੱਖ ਕਾਰਨਾਂ ਦੇ ਵਿੱਚੋਂ ਇੱਕ ਹੈ। ਕਿਰਪਾ ਕਰਕੇ ਹੌਲੀ ਕਰੋ ਤੇ ਗੱਡੀ ਸੁਰੱਖਿਅਤ ਚਲਾਓ। ਇਹ ਚੇਤਾਵਨੀ ਕਲੋਨਾ ਦੇ ਵਿੱਚ RCMP ਦੁਆਰਾ 4 ਦਿਨਾਂ ਦੇ ਵਿੱਚ ਸਕੂਲੀ ਜ਼ੋਨਾਂ ਦੇ ਵਿੱਚ ਤੇਜ਼ ਰਫ਼ਤਾਰੀ ਲਈ 45 ਟਿਕਟਾਂ ਜਾਰੀ ਕਰਨ ਤੋਂ ਬਾਅਦ ਆਈ ਹੈ। RCMP ਨੇ ਕਿਹਾ ਹੈ ਕਿ ਇਸ ਦੇ ਮਿਊਨਿਸਪਲ ਟ੍ਰੈਫਿਕ ਸੈਕਸ਼ਨ ਨੇ 4 ਨਵੰਬਰ ਤੇ 7 ਨਵੰਬਰ ਦੇ ਵਿਚਕਾਰ ਸਕੂਲ ਜ਼ੋਨ ਦੀ ਸਪੀਡ ਚਲਾਉਣ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਤੇ ਉਲੰਘਣਾਵਾਂ ਦੀ ਗਿਣਤੀ ਦੇਖੀ ਹੈ। ਇੱਕ ਡਰਾਈਵਰ ਜੋ ਕਿ ਹਾਲੀਵੁੱਡ ਰੋਡ ਦੱਖਣ ਦੇ ਨਾਲ ਇੱਕ ਸਕੂਲ ਜ਼ੋਨ ਦੇ ਵਿੱਚ 69 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਸਫ਼ਰ ਕਰ ਰਿਹਾ ਸੀ। ਸਕੂਲ ਜ਼ੋਨ ਦੀ ਉਲੰਘਣਾ ਤੋਂ ਇਲਾਵਾ RCMP ਨੇ ਕਿਹਾ ਕਿ ਟ੍ਰੈਫਿਕ ਅਧਿਕਾਰੀਆਂ ਨੇ ਗਲੈਨਮੋਰ ਰੋਡ ਦੇ ਨਾਲ 60 ਕਿਲੋਮੀਟਰ ਪ੍ਰਤੀ ਘੰਟਾ ਜ਼ੋਨ ਦੇ ਵਿੱਚ 108 ਕਿਲੋਮੀਟਰ ਪ੍ਰਤੀ ਘੰਟਾ ਦੀ ਸਫ਼ਰ ਕਰਨ ਵਾਲੇ ਇੱਕ ਵਾਹਨ ਤੇ ਹਾਈਵੇ 33 ਦੇ 60 ਕਿਲੋਮੀਟਰ ਪ੍ਰਤੀ ਘੰਟੇ ਵਾਲੇ ਹਿੱਸੇ ਦੇ ਵਿੱਚ 105 ਕਿਲੋਮੀਟਰ ਪ੍ਰਤੀ ਘੰਟਾ ਦੇ ਸਫ਼ਰ ਕਰਨ ਵਾਲੇ ਇੱਕ ਵਾਹਨ ਸਮੇਤ 4 ਹੋਰਾਂ ਨੂੰ ਵੀ ਕਾਬੂ ਕੀਤਾ। ਐਨਵਾਇਰਮੈਂਟ Canada ਨੇ BC ਦੇ ਉੱਤਰੀ ਤੱਟ ਦੇ ਲਈ ਸਰਦੀਆਂ ਦੇ ਤੂਫਾਨ ਦੀ ਚੇਤਾਵਨੀ ਜਾਰੀ ਕਰਦਿਆਂ ਕਿਹਾ ਹੈ ਕਿ ਲੰਮੇ ਸਮੇਂ ਤੱਕ ਬਰਫੀਲਾ ਤੂਫਾਨ ਵੀਰਵਾਰ ਰਾਤ ਤੱਕ 50 ਸੈਂਟੀਮੀਟਰ ਤੱਕ ਬਰਫ਼ਬਾਰੀ ਲਿਆਏਗਾ। ਉਹਨਾਂ ਦਾ ਕਹਿਣਾ ਹੈ ਕਿ ਲਗਭਗ 15 ਸੈਂਟੀਮੀਟਰ ਪਹਿਲਾਂ ਹੀ ਬਰਫ਼ ਡਿੱਗ ਚੁੱਕੀ ਹੈ ਤੇ ਇੱਕ ਘੱਟ ਦਬਾਅ ਵਾਲਾ ਸਿਸਟਮ ਅੱਜ ਸਵੇਰੇ ਇਸ ਖੇਤਰ ਦੇ ਵਿੱਚ ਚਲਾ ਜਾਵੇਗਾ, ਜਿਸ ਦੇ ਨਾਲ ਲਗਭਗ 10 ਸੈਂਟੀਮੀਟਰ ਹੋਰ ਵੱਧ ਜਾਏਗਾ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅੱਜ ਸ਼ਾਮ ਤੋਂ ਵੀਰਵਾਰ ਰਾਤ ਦਰਮਿਆਨ 25 ਸੈਂਟੀਮੀਟਰ ਹੋਰ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਐਨਵਾਇਰਮੈਂਟ Canada ਨੇ ਵੀ BC ਦੇ ਉੱਤਰੀ ਤੇ ਕੇਂਦਰੀ ਅੰਦਰੂਨੀ ਖੇਤਰ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕਰਦਿਆਂ ਕਿਹਾ ਹੈ ਕਿ 15 ਸੈਂਟੀਮੀਟਰ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਇਹ ਵੀ ਕਿਹਾ ਗਿਆ ਕਿ ਅੱਜ ਰਾਤ ਬਰਫ਼ਬਾਰੀ ਦੇ ਵਿੱਚ ਤਬਦੀਲ ਹੋਣ ਤੇ ਪਹਿਲਾਂ ਹਲਕੀ ਬਰਫ਼ਬਾਰੀ ਦਾ ਦੌਰ ਸ਼ੁਰੂ ਹੋ ਜਾਏਗਾ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਸਿਸਟਮ ਸ਼ੁੱਕਰਵਾਰ ਦੁਪਹਿਰ ਤੱਕ ਖੇਤਰ ਤੋਂ ਬਾਹਰ ਚਲੇ ਜਾਏਗਾ। ਮੌਸਮ ਦਫ਼ਤਰ ਉਹਨਾਂ ਖੇਤਰਾਂ ਦੇ ਵਿੱਚ ਡਰਾਈਵਰਾਂ ਨੂੰ ਚੇਤਾਵਨੀ ਦੇ ਰਿਹਾ ਹੈ ਕਿ ਭਾਰੀ ਬਰਫ਼ਬਾਰੀ ਦੌਰਾਨ ਦੇਖਣਾ ਘੱਟ ਹੋ ਸਕਦਾ ਹੈ ਤੇ ਸੜਕਾਂ ਦੀ ਸਥਿਤੀ ਵੱਖ-ਵੱਖ ਹੋ ਸਕਦੀ ਹੈ। ਇਹ ਚੇਤਾਵਨੀ ਲਗਭਗ ਇੱਕ ਹਫ਼ਤੇ ਬਾਅਦ ਆਈ ਹੈ, ਜਦੋਂ ਇੱਕ ਸਾਈਕਲੋਨ BC ਦੇ ਵਿੱਚ ਚਲੇ ਗਏ, ਜਿਸ ਨਾਲ 170 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਆਈਆਂ ਤੇ 3 ਲੱਖ BC hydro ਗਾਹਕਾਂ ਦੀ ਬਿਜਲੀ ਕੱਟੀ ਗਈ। ਨਸ਼ਾਖੋਰੀ ਤੇ ਮਾਨਸਿਕ ਸਿਹਤ ਕੇਂਦਰ ਦਾ ਕਹਿਣਾ ਹੈ ਕਿ ਇੱਕ ਸਾਲ ਪਹਿਲਾਂ ਰਾਸ਼ਟਰੀ 988 ਯਾਨੀ 988 ਖੁਦਕੁਸ਼ੀ ਹੈਲਪਲਾਈਨ ਦੀ ਸ਼ੁਰੂਆਤ ਤੋਂ ਬਾਅਦ ਜਵਾਬ ਦੇਣ ਵਾਲਿਆਂ ਨੇ 3 ਲੱਖ ਤੋਂ ਵੱਧ ਕਾਲਾਂ ਤੇ ਟੈਕਸਟ ਕੀਤੇ ਨੇ। ਹੈਲਪਲਾਈਨ ਦੇ ਮੁੱਖ ਮੈਡੀਕਲ ਅਫਸਰ ਦਾ ਕਹਿਣਾ ਹੈ ਕਿ ਆਤਮ ਹੱਤਿਆ ਦੇ ਵਿਚਾਰ ਜਾਂ ਹੋਰ ਮਾਨਸਿਕ ਸਿਹਤ ਪਰੇਸ਼ਾਨੀ ਵਾਲੇ ਲੋਕ ਦਿਨ ਦੇ 24 ਘੰਟੇ, ਹਫ਼ਤੇ ਦੇ 7 ਦਿਨ, ਭਾਵੇਂ ਉਹ Canada ਦੇ ਵਿੱਚ ਰਹਿੰਦੇ ਹੋਣ, ਮਦਦ ਪ੍ਰਾਪਤ ਕਰ ਸਕਦੇ ਨੇ। ਉਹ ਉਮੀਦ ਕਰਦੇ ਨੇ ਕਿ ਕਾਲਾਂ ਤੇ ਟੈਕਸਟ ਦੀ ਮਾਤਰਾ ਵਧੇਗੀ ਕਿਉਂਕਿ ਵਧੇਰੇ ਲੋਕ ਸੇਵਾ ਬਾਰੇ ਜਾਣੂ ਹੋਣਗੇ। ਕ੍ਰਾਫੋਰਡ ਦਾ ਕਹਿਣਾ ਹੈ ਕਿ ਇਹ ਮਹੱਤਵਪੂਰਨ ਹੈ ਕਿ ਜਵਾਬ ਦੇਣ ਵਾਲੇ ਕਾਲਾਂ ਜਾਂ ਟੈਕਸਟ ਦਾ ਜਲਦੀ ਜਵਾਬ ਦੇਣ ਤਾਂ ਜੋ ਕਿਸੇ ਨੂੰ ਮਦਦ ਲੋੜ ਹੋਵੇ ਤਾਂ ਉਹ ਹਾਰ ਨਾ ਮੰਨਣ। ਅਕਤੂਬਰ ਦੇ ਵਿੱਚ ਔਸਤ ਉਡੀਕ ਸਮਾਂ ਫੋਨ ਕਾਲਾਂ ਦੇ ਲਈ 44 ਸਕਿੰਟ ਤੇ ਟੈਕਸਟ ਦੇ ਲਈ 1 ਮਿੰਟ ਤੇ 47 ਸਕਿੰਟ ਸੀ। ਇੱਕ ਜਵਾਬ ਸਮਾਂ ਕ੍ਰਾਫੋਰਡ ਦਾ ਕਹਿਣਾ ਹੈ ਕਿ ਉਹ ਲਗਾਤਾਰ ਸੁਧਾਰ ਕਰਨ ਦੇ ਲਈ ਕੰਮ ਕਰ ਰਹੇ ਨੇ। ਕਾਲਾਂ ਤੇ ਟੈਕਸਟ ਨੂੰ ਸਭ ਤੋਂ ਨਜ਼ਦੀਕੀ ਉਪਲਬਧ ਜਵਾਬ ਦੇਣ ਵਾਲੇ ਨੂੰ ਭੇਜਿਆ ਜਾਂਦਾ ਹੈ ਤਾਂ ਜੋ ਉਹ ਲੋਕਾਂ ਨੂੰ ਉਹਨਾਂ ਦੇ ਸਥਾਨਕ ਭਾਈਚਾਰੇ ਦੇ ਵਿੱਚ ਹੋਰ ਸਰੋਤ ਲੱਭਣ ਦੇ ਵਿੱਚ ਮਦਦ ਕਰ ਸਕਣ ਜੇਕਰ ਉਹਨਾਂ ਨੂੰ ਹੋਰ ਸਹਾਇਤਾ ਦੀ ਲੋੜ ਹੈ। ਨਸ਼ਾ ਮੁਕਤੀ ਤੇ ਮਾਨਸਿਕ ਸਿਹਤ ਕੇਂਦਰ ਹੈਲਪਲਾਈਨ ਦੀ ਅਗਵਾਈ ਕਰਦਾ ਹੈ। ਦੇਸ਼ ਭਰ ਦੀਆਂ 38 ਕਮਿਊਨਿਟੀ ਏਜੰਸੀਆਂ ਦੇ 2000 ਤੋਂ ਵੱਧ ਜਵਾਬ ਦੇਣ ਵਾਲਿਆਂ ਦੇ ਨਾਲ ਕੰਮ ਕਰਦਾ ਹੈ। ਸਲਿੰਦਰ ਭੱਟੀ, ਜੋ ਕਿ ਰਿਚਮੰਡ BC ਦੇ ਵਿੱਚ ਚਾਈਮੋ ਕਮਿਊਨਿਟੀ ਸਰਵਿਸਿਜ਼ ਦੇ ਕਾਰਜਕਾਰੀ ਨਿਰਦੇਸ਼ਕ ਨੇ, ਸੰਭਾਵਿਤ ਕਾਲ ਤੇ ਟੈਕਸਟ ਪੈਟਰਨ ਦੇ ਉੱਤੇ ਨਿਰਭਰ ਕਰਦੇ ਹੋਏ ਹੈਲਪਲਾਈਨ ਤੇ 7 ਤੋਂ 12 ਜਵਾਬ ਦੇਣ ਵਾਲਿਆਂ ਦੀ ਨਿਗਰਾਨੀ ਕਰਦੇ ਨੇ। ਉਹਨਾਂ ਕਿਹਾ ਕਿ ਮਦਦ ਦੀ ਜ਼ਰੂਰਤ ਆਉਣ ਵਾਲੇ ਛੁੱਟੀਆਂ ਦੇ ਸੀਜ਼ਨ ਸਮੇਤ ਕੁਝ ਖਾਸ ਸਮੇਂ ਦੇ ਉੱਤੇ ਆਲੇ ਦੁਆਲੇ ਵੱਧਦੀ ਜਾਂਦੀ ਹੈ। ਭੱਟੀ ਨੇ ਕਿਹਾ ਕਿ 988 ਲਾਈਨ ਕਿਸੇ ਵੀ ਵਿਅਕਤੀ ਦੇ ਲਈ ਹੈ ਜੋ ਸੰਘਰਸ਼ ਕਰ ਰਿਹਾ ਹੈ। ਕੁਝ ਲੋਕ ਕਈ ਵਾਰ ਕਾਲ ਜਾਂ ਫਿਰ ਟੈਕਸਟ ਕਰਦੇ ਨੇ, ਅਸੀਂ ਕਿਸੇ ਨੂੰ ਵੀ ਦੂਰ ਨਹੀਂ ਕਰਾਂਗੇ। CAMH ਦਾ ਕਹਿਣਾ ਹੈ ਕਿ ਪ੍ਰੋਗਰਾਮ ਦੇ ਪਹਿਲੇ 3 ਸਾਲਾਂ ਦੇ ਲਈ Canada ਦੀ ਪਬਲਿਕ ਹੈਲਥ ਏਜੰਸੀ ਤੋਂ $177 ਮਿਲੀਅਨ ਦੀ ਫੰਡਿੰਗ ਦੇ ਨਾਲ 30 ਨਵੰਬਰ 2023 ਨੂੰ 988 ਹੈਲਪਲਾਈਨ ਨੂੰ ਸ਼ੁਰੂ ਕੀਤਾ ਗਿਆ ਸੀ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।